ਦਿਨੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਉੱਠਿਆ ਜਾਏ, ਉੱਠ ਕੇ ਸਿਮਰਨ ਕਰੋ, ਬਾਣੀ ਪੜ੍ਹੋ, ਫਿਰ ਅਸੀਂ ਘੰਟਾ ਦੋ ਆਰਾਮ ਕਰ ਸਕਦੇ। ਸਾਰੇ 10 ਵਜੇ ਤਕਰੀਬਨ ਆਫਿਸ ਜਾਂਦੇ, ਦੁਕਾਨਾਂ ਖੋਲ੍ਹਦੇ। 9 ਵਜੇ ਉੱਠ ਕੇ ਤੁਸੀਂ ਇਸ਼ਨਾਨ ਪਾਣੀ ਕਰਕੇ ਤੇ ਫਿਰ ਤੁਸੀਂ ਆਪਣੇ ਕੰਮ ਜਾਓਗੇ, ਸਾਰਾ ਦਿਨ ਫਰੈਸ਼ ਰਹੋਗੇ, ਨਾਲੇ ਨਾਮ ਦਾ ਵੀ ਰੰਗ ਚੜ੍ਹਿਆ ਰਹੇਗਾ। ਇਹ ਦੋ ਟਾਈਮ ਦੀ ਨੀਂਦ ਹੋਣੀ ਚਾਹੀਦੀ। ਅਸੀਂ ਰਾਤ ਨੂੰ ਸੌਂਦੇ ਵੀ ਲੇਟ, ਉੱਠਦੇ ਵੀ ਲੇਟ, ਤਾਂ ਕਰਕੇ ਕਹਿੰਦੇ, ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁੱਤੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਸੌਣਾ ਵੀ ਖੁਸ਼ੀ ਖੁਆਰ, ਸੁੱਤੇ ਰਹਿਣਾ ਸਾਰੀ ਦਿਹਾੜੀ। ਹਾਂ, ਜਪ ਕੇ ਸੌਵੋ, ਕਮਾਈ ਕਰਕੇ ਸੌਵੋ ਤੇ ਕਹਿੰਦੇ ਨੇ ਘੋੜੇ ਵੇਚ ਕੇ ਸੁੱਤਾ। ਪਹਿਲੇ ਕਹਿੰਦੇ ਸਵੇਰੇ ਸਵੇਰੇ ਘੋੜਿਆਂ ਦਾ ਵਪਾਰ ਹੁੰਦਾ ਸੀ ਤੇ ਬੰਦਾ ਇੱਕ ਦੋ ਘੋੜੇ